ਸਾਰਿਆਂ ਤੋਂ ਸਾਡਾ ਵੱਡਾ ਮਿੱਤਰ ਕੌਣ ਆ? ਪਰਮਾਤਮਾ, ਜਿਹੜਾ ਹਰ ਦੁੱਖ ਦੇ ਵਿੱਚ ਸਾਡੀ ਸਹਾਇਤਾ ਕਰ ਸਕਦਾ। ਜਦੋਂ ਪਿਆਰਿਓ ਕੋਈ ਨਹੀਂ ਨਾ ਮਦਦਗੀਰ, ਉਦੋਂ ਪਰਮਾਤਮਾ ਸਾਡੀ ਮਦਦਗੀਰ ਕਰਦਾ। ਜਦੋਂ ਸਾਰੇ ਲੋਕ ਸਾਥ ਛੱਡ ਜਾਂਦੇ ਆ, ਉਦੋਂ ਸਾਡਾ ਮਦਦਗੀਰ ਰੱਬ ਹੈ, ਪਰਮਾਤਮਾ ਹੈ, ਗੁਰੂ ਹੈ, ਪਰਮੇਸ਼ਰ ਹੈ। ਪਰਮਾਤਮਾ ਤੋਂ ਵੱਡਾ ਸਾਡਾ ਕੋਈ ਮਿੱਤਰ ਹੈ ਨਹੀਂਗਾ, ਜਿਹੜਾ ਸਾਡੀ ਉੱਥੇ ਵੀ ਸਹਾਇਤਾ ਕਰਦਾ ਹੈ ਜਿੱਥੇ ਅਸੀਂ ਕਿਸੇ ਨੂੰ ਜਾਣਦੇ ਹੀ ਨਹੀਂ, ਜਿੱਥੇ ਸਾਡੀ ਕੋਈ ਮਦਦ ਕਰ ਹੀ ਨਹੀਂ ਸਕਦਾਗਾ। ਇੱਥੇ ਮਹਾਰਾਜ ਨੇ ਇਹੀ ਕਿਹਾ, ਹਰ ਸੰਗ ਸਹਾਈ ਮਹਾਮੀਤ। ਪਰਮਾਤਮਾ ਤੇਰੀ ਹਰ ਥਾਂ ਸਹਾਇਤਾ ਕਰਦਾ। ਤੇਰਾ ਸਾਰਿਆਂ ਤੋਂ ਵੱਡਾ ਮਿੱਤਰ ਕੌਣ ਹੈ? ਪਰਮਾਤਮਾ। ਤੇ ਤੂੰ ਉਹਦੀ ਸੰਗਤ ਨਹੀਂ ਕਰੀਗੀ, ਉਹਦੀ ਸ਼ਰਨ 'ਚ ਨਹੀਂ ਆਉਂਦਾਗਾ, ਉਹਦੇ ਨਾਲ ਤੇਰਾ ਵਾਹ ਵਾਸਤਾ ਹੈ ਨਹੀਂ, ਉਹਦਾ ਨਾਂ ਲੈਣ ਨੂੰ ਤਿਆਰ ਨਹੀਂ ਤੂੰ। ਹੇ ਜੀਵ, ਕਿਹੜੇ ਰਾਹ ਪੈ ਗਿਆ ਬਈ? ਕੀ ਕਰ ਰਿਹਾ? ਸੋਚ, ਧਿਆਨ ਦੇ। ਇਹ ਦੁਨੀਆ ਮਾਂ, ਇੱਥੇ ਸਾਰਾ ਜਿਹੜਾ ਸੰਸਾਰ ਆ ਨਾ, ਇਹ ਸੁੱਖਾਂ ਦਾ ਬੇਲੀ ਹੈ। ਜਦੋਂ ਦੁੱਖ ਆ ਗਿਆ, ਕਿਸੇ ਨੇ ਨਹੀਂ ਤੇਰੀ ਮਦਦ ਕਰਨੀਗੀ। ਚੰਗੇ ਲੋਕਾਂ ਦਾ ਕਹਿਣਾ ਵਾ, ਕੀ ਕਹਿੰਦੇ? ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਢੁੱਕ ਢੁੱਕ ਬਹਿੰਦੀ, ਪਰਖੇ ਜਾਣ ਸੱਜਣ ਉਸ ਵੇਲੇ ਜਦ ਬਾਜੀ ਪੁੱਠੀ। ਜਦੋਂ ਔਖਾ ਸਮਾਂ ਆਉਂਦਾ ਨਾ, ਉਦੋਂ ਪਤਾ ਲੱਗਦਾ ਵੀ ਆਪਣਾ ਕੌਣ ਆ ਤੇ ਪਰਾਇਆ ਕੌਣ ਆ, ਕਿਹੜੇ ਮਿੱਤਰ ਆ ਤੇ ਕਿਹੜੇ ਕੌਣ ਆ। ਪਿਆਰਿਓ, ਔਖੇ ਵੇਲੇ ਸਾਰੀ ਦੁਨੀਆ ਛੱਡ, ਮਹਾਰਾਜ ਨੇ ਵੀ ਕਿਹਾ, ਕਹਿੰਦੇ ਸੰਗ ਸਖਾ ਸਭ ਤਜ ਗਿਓ, ਕੋਊ ਨ ਨਿਭਿਓ ਸਾਥ। ਸਾਰੇ ਸੰਗੀ ਸਾਥੀ ਛੱਡ ਜਾਂਦੇ ਆ, ਕੋਈ ਨਹੀਂ ਨਿਭਦਾ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਜਿੱਥੇ ਕੋਈ ਨਹੀਂ, ਫਿਰ ਉੱਥੇ ਰੱਬ ਦਾ ਆਸਰਾ ਰਹਿ ਜਾਂਦਾ, ਫਿਰ ਯਾਦ ਆਉਂਦਾ ਰੱਬ।